ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਮੌਜੂਦ ਹਾਂ। ਤਾਂ ਇਸ ਵਕਤ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਹੋਰਾਂ ਦੀ ਅਗਵਾਈ ਦੇ ਵਿੱਚ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਸਹਾਇਤਾ ਦੇ ਲਈ, ਉਹਨਾਂ ਦੀ ਕਣਕ ਦੀ ਬਿਜਾਈ ਦੇ ਲਈ ਇੱਥੋਂ ਜਿਹੜਾ ਹੈ ਇੱਕ ਵੱਡਾ ਟਰੈਕਟਰਾਂ ਦਾ ਕਾਫਲਾ ਰਵਾਨਾ ਕੀਤਾ ਜਾ ਰਿਹਾ ਔਰ ਉਹਦੇ ਨਾਲ ਜਿਹੜੀ ਹੈ ਲੋੜੀਂਦੀ ਰਾਹਤ ਸਮੱਗਰੀ, ਜਿਹਦੇ ਵਿੱਚ ਬੀਜ, ਖਾਦਾਂ, ਦਵਾਈਆਂ ਔਰ ਜਿਹੜੇ ਡੀਜ਼ਲ ਦੀ ਸੇਵਾ ਉਹ ਵੀ ਨਾਲ ਭੇਜੀ ਜਾ ਰਹੀ ਹੈ। ਤਾਂ ਤਸਵੀਰ ਤੁਹਾਡੇ ਨਾਲ ਇੱਕ ਵਾਰੀ ਸਾਂਝੀ ਕਰ ਦਿੰਦੇ ਹਾਂ ਕਿ ਇਸ ਵਕਤ ਇੱਥੇ ਸੰਗਤ ਵੀ ਮੌਜੂਦ ਹੈਗੀ ਹੈ ਔਰ ਟਕਸਾਲ ਦੇ ਜਿਹੜੇ ਸਿੰਘ ਨੇ ਉਹ ਵੀ ਇੱਥੇ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਕਾ। ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਅੱਜ ਇੱਥੋਂ ਜਿਹੜਾ ਕਾਫਲਾ ਰਵਾਨਾ ਹੋਣ ਲੱਗਾ ਜੀ ਜਿਹੜਾ ਹੜ੍ਹ ਪੀੜਤਾਂ ਦੇ ਲਈ, ਉਹ ਕੀ ਰਾਹਤ ਸਮੱਗਰੀ ਹੈ?
ਅਹ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਹੇਠ ਅਤੇ ਸਾਡੀ ਟਕਸਾਲ ਦੀ ਬ੍ਰਾਂਚ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫਰਿਜ਼ਨੋ ਦੇ ਵਿੱਚੋਂ ਉੱਥੋਂ ਦੇ ਜਿਹੜੇ ਪ੍ਰਬੰਧਕ ਹੈ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ, ਭਾਈ ਸਾਹਿਬ ਭਾਈ ਦ- ਦਲਬੀਰ ਸਿੰਘ ਜੀ, ਭਾਈ ਮੇਜਰ ਸਿੰਘ ਜੀ ਅਤਾ ਅਤੇ ਭਾਈ ਅਜੀਤਪਾਲ ਸਿੰਘ ਜੀ, ਭਾਈ ਚਿਤਰੰਜਨਪਾਲ ਸਿੰਘ ਜੀ, ਭਾਈ ਅਵਤਾਰ ਸਿੰਘ, ਭਾਈ ਪ੍ਰਭਦੀਪ ਸਿੰਘ, ਭਾਈ ਸੰਦੀਪ ਸਿੰਘ ਜੀ, ਇਹਨਾਂ ਸਿੰਘਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਉੱਥੋਂ ਕੀਤਾ। ਬੜੀ ਭਾਰੀ ਗਿਣਤੀ ਦੇ ਵਿੱਚ ਉਹਨਾਂ ਨੇ ਜਿਹੜੀ ਮਾਇਆ ਹੈ ਉੱਥੋਂ ਇਕੱਠੀ ਕਰਕੇ ਇਸ ਜਿਹੜਾ ਕਿਸਾਨਾਂ ਨੂੰ ਰਾਹਤ ਦੇਣ ਵਾਸਤੇ ਖਾਦ, ਬੀਜ ਅਤੇ ਡੀਜ਼ਲ ਦੀ ਜਿਹੜੀ ਸੇਵਾ ਤੇ ਕਣਕ ਦੀ ਬਿਜਾਈ ਦੀ ਜਿਹੜੀ ਸੇਵਾ ਹੈ ਉਹਦੇ ਵਿੱਚ ਉਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ। ਦਮਦਮੀ ਟਕਸਾਲ ਨੇ ਜਿੱਥੇ ਜਦੋਂ ਹੜ੍ਹ ਆਏ ਉੱਥੇ ਲੋਕਾਂ ਵਾਸਤੇ ਜਿਹੜਾ ਹੈ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਸਨ, ਜਿਨ੍ਹਾਂ ਵਿੱਚ ਦਵਾਈਆਂ ਹੋ ਗਈਆਂ, ਰਾਸ਼ਨ ਹੋ ਗਿਆ, ਕੱਪੜਾ ਹੋ ਗਿਆ, ਹੋਰ ਵੀ ਬੇ ਜਿਹੜੀਆਂ ਬੇਅੰਤ ਚੀਜ਼ਾਂ ਸਨ ਜਿਹੜੀਆਂ ਭੇਜੀਆਂ। ਉਸ ਉਸ ਵੇਲੇ ਬੜਾ ਲੰਮੇ ਸਮੇਂ ਤਕਰੀਬਨ ਤਕਰੀਬਨ ਪੱਚੀ ਕੁ ਦਿਨ ਉੱਥੇ ਰਾਹਤ ਕੈਂਪ ਚੱਲਿਆ ਤੇ ਉਸ ਸਮੇਂ ਅਸੀਂ ਇੱਕ ਚੀਜ਼ ਨੂੰ ਵੇਖਿਆ ਵੀ ਉੱਥੇ ਚਲੋ ਜਿਹੜੀ ਉਸ ਵੇਲੇ ਦੀ ਲੋੜ ਸੀ ਉਦੋਂ ਤੇ ਉਹ ਸੀ, ਪਰ ਹੁਣ ਜਿਹੜੀ ਲੋੜ ਹੈ ਕਿ ਇਹਨਾਂ ਦੀ ਕਣਕ ਦੀ ਬਿਜਾਈ ਵੀ ਹੋਣੀ ਚਾਹੀਦੀ ਹੈ। ਤੇ ਉਦੋਂ ਬਾਬਾ ਜੀ ਵੱਲੋਂ ਇਹ ਹੁਕਮ ਹੋਇਆ ਸੀ ਵੀ ਆਪਾਂ ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਇਹ ਕਣਕ ਦੀ ਬਿਜਾਈ ਕਰਾਂਗੇ। ਸੋ ਇਸ ਕਰਕੇ ਜਿਹੜੇ ਸਾਡੇ ਕਿਸਾਨ ਭਰਾ ਏਕ ਪਿਤਾ ਏਕਸ ਕੇ ਹਮ ਬਾਰਕ, ਜਿੱਦਾਂ Gurbani ਦਾ ਫਰਮਾਨ ਹੈ, ਉਹਨਾਂ ਭਰਾਵਾਂ ਵਾਸਤੇ ਜਿਹੜੀ ਕਣਕ ਦੀ ਬਿਜਾਈ ਹੈ ਉਹ ਲਗਾਤਾਰ ਜਿੱਦਾਂ ਕੱਲ ਬਾਬਾ ਜੀ ਨੇ ਆਪ ਸ਼ੁਰੂਆਤ ਕੀਤੀ ਦਮਦਮੀ ਟਕਸਾਲ ਦੇ ਹੈੱਡਕੁਆਰਟਰ ਤੋਂ, ਅੱਜ ਜਿਹੜੇ ਇਲਾਕੇ ਦੇ ਜਿਹੜੇ ਸਿੰਘ ਹੈ, ਕੁਛ ਮਹਿਤੇ ਨਗਰ ਤੋਂ ਹੈ, ਕੁਛ ਖੱਬੇ ਰਾਜਪੂਤਾਂ ਤੋਂ ਹੈ, ਕੁਛ ਹੋਰ ਨਗਰਾਂ ਤੋਂ ਹੈ, ਇਹ ਵੱਡੀ ਭਾਰੀ ਦੀ ਅਹ, ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਹੈ ਅਤੇ ਹੋਰ ਜਿਹੜਾ ਲੋੜੀਂਦੇ ਸਾਧਨ ਹੈ ਉਹ ਲੈ ਕਰਕੇ ਜਿੱਥੇ ਆਪਣਾ ਕੈਂਪ ਸੀ ਅਹ ਦੀਜੋਵਾਲ, ਬਾਜਵਾ, ਧੂਰੀਆਂ, ਇਸ ਇਲਾਕੇ ਦੇ ਵਿੱਚ ਅਸੀਂ ਜਿਹੜੇ ਹੈ ਅੱਜ ਕਣਕ ਦੀ ਬਿਜਾਈ ਕਰਨ ਵਾਸਤੇ ਉੱਥੇ ਜਾ ਰਹੇ ਹਾਂ।
ਕੀ ਇਹ ਅਜਨਾਲਾ ਖੇਤਰ ਦੇ ਪਿੰਡ ਨੇ ਜੀ?
ਹਾਂਜੀ, ਇਹ ਅਜਨਾਲਾ ਖੇਤਰ ਦੇ ਪਿੰਡ ਹੈ ਜਿੱਥੇ ਸਭ ਕੁਝ ਹੀ ਤਬਾਹ ਹੋ ਗਿਆ ਸੀ, ਜਿੱਥੇ ਕੁਝ ਰਿਹਾ ਹੀ ਨਹੀਂ ਸੀ। ਤੁਹਾਨੂੰ ਪਤਾ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ, ਲੋਕਾਂ ਦੇ ਘਰਾਂ ਦੇ ਬਿਸਤਰੇ ਵਗੈਰਾ, ਲੋਕਾਂ ਦੇ ਘਰ ਡਿੱਗ ਪਏ। ਬਹੁਤ ਭਾਰੀ ਜਿਹੜੀ ਤਬਾਹੀ ਹੈ ਉਹ ਹੜ੍ਹਾਂ ਨੇ ਕੀਤੀ ਸੀ।
ਅੱਛਾ, ਇਹ ਜਿਹੜੀ ਅੱਜ ਇੱਥੋਂ ਟਰੈਕਟਰਾਂ ਦੀ ਇਹ ਜਿਹੜਾ ਕਾਫਲਾ ਟਰੈਕਟਰਾਂ ਦਾ ਵੀ ਜਾ ਰਿਹਾ ਜੀ, ਇਹ ਫਿਰ ਉੱਥੇ ਕਿੰਨੇ ਦਿਨ ਦੀ ਸੇਵਾ ਜਾ ਰਹੀ ਹੈ? ਇਹ ਡੇਲੀ ਅਪ ਡਾਊਨ ਕਰਨਗੇ ਜਾਂ ਉੱਥੇ ਰਹਿਣਗੇ ਜੀ?
ਨਹੀਂ, ਜੇ ਟਰੈਕਟਰ ਆ ਜੀ ਆਪਾਂ ਉੱਥੇ ਛੱਡ ਆਉਂਦੇ ਆ ਜੀ, ਤੇ ਬਾਕੀ ਜਿਹੜੇ ਕੱਲ ਵੀ ਜਿਹੜੇ ਟਰੈਕਟਰ ਸੀਗੇ, ਜਿਹੜੇ ਬਾਬਾ ਜੀ ਨੇ ਜਦੋਂ ਆਰੰਭ ਕੀਤਾ, ਉਹ ਟਰੈਕਟਰ ਤੇ ਜਿਹੜੇ ਸਨ ਆਪਣੇ ਸੁਪਰ ਸੀਡਰ, ਉਹ ਉੱਥੇ ਹੀ ਹੈ। ਟਰੈਕਟਰ ਜਿਹੜੇ ਆਪਾਂ ਖਾਦ ਬੀਜ ਲੈ ਕੇ ਉੱਥੇ ਹੀ ਆ ਜੀ। ਠੀਕ ਹੈ ਜੀ, ਇਹ ਅੱਜ ਜਿਹੜੇ ਜਾ ਰਹੇ ਅੱਜ ਵੀ ਉੱਥੇ ਰਹਿ ਜਾਣਗੇ, ਤੇ ਇਸ ਕਰਕੇ ਫਿਰ ਇਹਨਾਂ ਨੂੰ ਜਿਹੜੇ ਬੱਸਾਂ ਦੇ ਰਾਹੀਂ ਜਾਂ ਗੱਡੀਆਂ ਦੇ ਰਾਹੀਂ ਇਹ ਸਾਰੇ ਸਿੰਘ ਜਿਹੜੇ ਆ ਵਾਪਸ ਆ ਜਾਣਗੇ।
ਗਿਆਨੀ ਜੀ, ਕਾਫੀ ਜ਼ਿਆਦਾ ਏਕੜ ਜਿਹੜੀ ਫਸਲ ਉੱਥੇ ਤਬਾਹ ਹੋਈ ਹੋਣੀ ਆ, ਤਾਂ ਫਿਰ ਕਿੰਨੀ ਕੁ ਜਿਹੜੀ ਉੱਥੇ ਫਸਲ ਦੀ ਬਿਜਾਈ ਜਿਹੜੀ ਸੇਵਾ ਟਕਸਾਲ ਦੇ ਵੱਲੋਂ ਕੀਤੀ ਜਾਊ?
ਵੱਧ ਤੋਂ ਵੱਧ ਨਹੀਂ, ਅਸੀਂ ਦਾਅਵਾ ਨਹੀਂ ਕਰਦੇ ਵੀ ਅਸੀਂ ਇੰਨੇ ਹਜ਼ਾਰ, ਇੰਨੇ ਦਸ ਹਜ਼ਾਰ ਏਕੜ ਕਰ ਦਾਂਗੇ। ਵੱਧ ਤੋਂ ਵੱਧ ਜਿੰਨੀ ਸਾਡੇ ਕੋਲ ਸਮਰੱਥਾ ਹੋਏਗੀ, ਅਸੀਂ ਵੱਧ ਤੋਂ ਵੱਧ ਜਿਹੜੀ ਹੈ ਉਨੀ ਕਣਕ ਦੀ ਬਿਜਾਈ ਉੱਥੇ ਕਰ ਰਹੇ ਆ। ਤੇ ਲਗਾਤਾਰ ਸਾਡੀ ਜਿਹੜੀ ਸੇਵਾ ਹੈ ਉਹ ਇਕੱਲੇ ਉੱਥੇ ਨਹੀਂ, ਅਸੀਂ ਮੁੰਡਾ ਪਿੰਡ ਘੜਕਾ ਤੇ ਗੁੱਜਰਪੁਰਾ ਇਸ ਸਾਈਡ ਵੀ ਜਾਣਾ, ਅਸੀਂ ਫਿਰੋਜ਼ਪੁਰ ਵਾਲੀ ਸਾਈਡ ਵੀ ਜਾਵਾਂਗੇ ਤਾਂ ਕਿ ਸਾਰੇ ਇਲਾਕੇ ਨੂੰ ਕਵਰ ਕੀਤਾ ਜਾ ਸਕੇ।
ਜਿਵੇਂ ਤੁਸੀਂ ਦੱਸਿਆ ਕਿ ਵੀ ਇਹ ਵਿਦੇਸ਼ ਤੋਂ ਜਿਹੜੇ ਸਿੰਘ ਨੇ ਉਹਨਾਂ ਦੇ ਵੱਲੋਂ ਸੇਵਾ ਭੇਜੀ ਗਈ ਆ ਔਰ ਉਹਦੇ ਨਾਲ ਇਹ ਰਾਹਤ ਸਮੱਗਰੀ ਜਿਹੜੀ ਕਣਕ ਦੀ ਬਿਜਾਈ ਲਈ ਉੱਥੇ ਪਹੁੰਚਾਈ ਜਾ ਰਹੀ ਆ, ਕੋਈ ਲੋਕਲ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਵੀ ਕੋਈ ਸੇਵਾ?
ਹਾਂਜੀ, ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੈ, ਤੇ ਉੱਥੇ ਆਪਣੀ ਬ੍ਰਾਂਚ ਹੈ ਦਮਦਮੀ ਟਕਸਾਲ ਦੀ, ਇਸ ਕਰਕੇ ਬਾਬਾ ਜੀ ਨੇ ਉਹਨਾਂ ਨੂੰ ਹੁਕਮ ਕੀਤਾ ਸੀ ਅਤੇ ਉਹਨਾਂ ਨੇ ਫਿਰ ਜਿਹੜੀ ਹੈ ਵੱਡੀ ਗਿਣਤੀ ਵਿੱਚ ਜਿਹੜੀ ਮਾਇਆ ਉਹ ਇਕੱਠੀ ਕਰਕੇ ਟਕਸਾਲ ਦਾ ਹੈੱਡਕੁਆਟਰ ਹੈ ਉੱਥੇ ਭੇਜਣੀ ਸੀ, ਤੇ ਇਸ ਕਰਕੇ ਵੀ ਉਹਨਾਂ ਦੀ ਜਿਹੜੀ ਮਾਇਆ ਆ ਆਪਾਂ ਜਿਹੜੀ ਹੈ ਉਹ ਖਾਦ ਬੀਜਾਂ ਦੇ ਵਿੱਚ ਵਰਤ ਰਹੇ ਆ। ਟਕਸਾਲ ਵੱਲੋਂ ਆਪਣੇ ਸਰਮਾਏ ਦੇ ਵਿੱਚੋਂ ਵੀ ਬਹੁਤ ਵੱਡੀ ਮਦਦ ਜਿਹੜੀ ਕੀਤੀ ਜਾ ਰਹੀ ਹੈ, ਤੇ ਹੋਰ ਵੀ ਜਿਹੜੀਆਂ ਸੰਗਤਾਂ ਜਿਹੜੇ ਆਪਣੇ ਟਕਸਾਲ ਨਾਲ ਪ੍ਰੇਮ ਰੱਖਣ ਵਾਲੇ ਸ਼ਰਧਾਲੂ ਪਰਿਵਾਰ ਹੈ, ਉਹਨਾਂ ਵੱਲੋਂ ਜਿਹੜੀ ਮਦਦ ਕੀਤੀ ਜਾ ਰਹੀ ਹੈ।
ਜਿਹੜੇ ਲੋਕ ਨੇ ਉੱਥੋਂ ਦੇ ਪੀੜਤ ਲੋਕ ਨੇ ਜਿਨ੍ਹਾਂ ਨੂੰ ਅੱਜ ਲੋੜ ਹੈ ਕਿ ਉਹਨਾਂ ਦੀ ਕਣਕ ਦੀ ਬਿਜਾਈ ਕੀਤੀ ਜਾਵੇ ਜਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਖੇਤੀਬਾੜੀ ਦੇ ਲਈ ਜ਼ਰੂਰਤ ਹੈ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਅਸੀਂ ਤਾਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿੰਨਾ ਜਿੰਨਾ ਨੂੰ ਲੋੜ ਹੈ ਉਹ ਸਾਡੇ ਨਾਲ ਉੱਥੇ ਸੰਪਰਕ ਕਰ ਸਕਦੇ ਆ, ਅਸੀਂ ਉਹਨਾਂ ਦੀ ਜਿਹੜੀ ਕਣਕ ਦੀ ਬਿਜਾਈ ਕਰਕੇ ਜਾਵਾਂਗੇ। ਤੇ ਅਸੀਂ ਨਾਲ ਨਾਲ ਦੂਜੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਤੁਸੀਂ ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚ ਜਿਨ੍ਹਾਂ ਨਾਲ ਤੁਸੀਂ ਜਾਣਕਾਰੀ ਰੱਖਦੇ ਹੋ, ਕੋਈ ਰਿਸ਼ਤੇਦਾਰੀ ਹੈ ਤੁਹਾਡੀ ਉਹਨਾਂ ਪਿੰਡਾਂ ਦੇ, ਤੁਸੀਂ ਸਾਰੇ ਆਪਣੇ ਲੈਵਲ ਦੇ ਉੱਤੇ ਜਿਹੜੀ ਹੈ ਉਹਨਾਂ ਪਰਿਵਾਰਾਂ ਦੀ ਮਦਦ ਕਰੋ ਤਾਂ ਕਿ ਉਹ ਜਿਹੜੇ ਪਰਿਵਾਰ ਹੈ ਉਹ ਦੁਬਾਰਾ ਆਪਣੇ ਪੈਰਾਂ ਸਿਰ ਖੜੇ ਹੋ ਸਕਣ, ਕਿਉਂਕਿ ਬੜੀ ਭਾਰੀ ਮਾਰ ਉਹਨਾਂ ਨੂੰ ਵੱਜੀ ਹੈ, ਬੜਾ ਭਾਰੀ ਨੁਕਸਾਨ ਉਹਨਾਂ ਪਿੰਡਾਂ ਦੇ ਵਿੱਚ ਹੋਇਆ ਜੀ।
ਅਜਨਾਲਾ ਤੋਂ ਇਲਾਵਾ ਜਿਹੜੇ ਪੰਜਾਬ ਦੇ ਹੋਰ ਵੀ ਖੇਤਰ ਨੇ ਜਿੱਥੇ ਹੜ੍ਹ ਹੜ੍ਹ ਨੇ ਜਿਹੜਾ ਲੋਕਾਂ ਨੂੰ ਪ੍ਰਭਾਵਿਤ ਕੀਤਾ, ਟਕਸਾਲ ਦਾ ਕਾਫੀ ਜ਼ਿਆਦਾ ਪਸਾਰਾ ਜਿਹੜਾ ਦੂਰ ਤੱਕ ਵੀ ਹੈਗਾ, ਕੋਈ ਉੱਥੇ ਵੀ ਉਹਨਾਂ ਦੀ ਮਦਦ ਕੀਤੀ ਜਾਵੇ?
ਹਾਂਜੀ ਹਾਂਜੀ, ਆਪ ਨੂੰ ਦੱਸਿਆ ਨਾ ਜੀ, ਗੁੱਜਰਪੁਰਾ ਘੜਕਾ ਇਹ ਮੰਡ ਦਾ ਇਲਾਕਾ ਆ, ਇਹ ਖਡੂਰ ਸਾਹਿਬ ਦੇ ਵਿੱਚ ਪੈਂਦਾ ਅਸੀਂ ਉੱਥੇ ਵੀ ਜਾਵਾਂਗੇ।
ਜੀ।
ਅਸੀਂ ਫਿਰੋਜ਼ਪੁਰ ਦੇ ਵਿੱਚ ਜਿਹੜੇ ਪਿੰਡ ਆ ਅਸੀਂ ਉੱਥੇ ਵੀ ਜਾ ਰਹੇ ਆ, ਕਿਉਂਕਿ ਉੱਥੇ ਅਸੀਂ ਪਹਿਲਾਂ ਵੀ ਮੈਡੀਕਲ ਕੈਂਪ ਚਲਾਇਆ ਸੀ। ਸੁਲਤਾਨਪੁਰ ਲੋਧੀ ਵੀ ਆਪਾਂ ਗਏ ਸੀ ਪਿੱਛੇ ਜੀ, ਬੰਨਾਂ ਦੀ ਸੇਵਾ ਦੇ ਵਿੱਚ ਡੀਜ਼ਲ ਦੀ ਸੇਵਾ ਆਪਾਂ ਕੀਤੀ। ਹੁਣ ਵੀ ਆਪਾਂ ਜਿਹੜੀ ਹੈ ਸੇਵਾ ਜਿਹੜੀ ਹੈ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ, ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਆਪਾਂ ਕਰਾਂਗੇ।
ਜੀ, ਤੋਂ ਬਿਲਕੁਲ ਇਹ ਸਨ ਗਿਆਨੀ ਸਾਹਿਬ ਸਿੰਘ, ਜਿਹੜੇ ਦਮਦਮੀ ਟਕਸਾਲ ਦੇ ਇਹ ਜਿਹੜੇ ਇੱਥੋਂ ਨੁਮਾਇੰਦੇ ਵੀ ਹੈਗੇ ਨੇ, ਔਰ ਇਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਦਮਦਮੀ ਟਕਸਾਲ ਸਮੇਂ-ਸਮੇਂ ਦੇ ਉੱਪਰ ਜਿਹੜੀ ਹੈ, ਜਦੋਂ ਕੋਈ ਭੀੜ ਬਣਦੀ ਹੈ ਅ, ਸਿੱਖ ਕੌਮ ਦੇ ਉੱਪਰ, ਪੰਜਾਬ ਦੇ ਉੱਤੇ, ਤਾਂ ਅ, ਮੋਹਰੀ ਰੋਲ ਜਿਹੜਾ ਹੈ ਉਸ ਦੇ ਵਿੱਚ ਅਦਾ ਕਰਦੀ ਹੈ। ਔਰ ਇਹਨਾਂ ਹੜ੍ਹਾਂ ਦੇ ਨਾਲ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ, ਜਿਹੜੇ ਅੱਜ ਕਣਕ ਦੀ ਬਿਜਾਈ ਦੇ ਲਈ ਕਿਸਾਨਾਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਦੇ ਲਈ ਇਹਨਾਂ ਦੇ ਵੱਲੋਂ ਜਿਹੜਾ ਹੈ ਕਣਕ, ਬੀਜ, ਡੀਜ਼ਲ ਅ, ਦੇ ਨਾਲ ਨਾਲ ਹੋਰ ਖਾਦਾਂ ਦਵਾਈਆਂ ਦੀ ਸੇਵਾ ਵੀ ਭੇਜੀ ਜਾ ਰਹੀ ਹੈ। ਔਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਅ, ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਉਹਨਾਂ ਦੀ ਵੱਧ ਤੋਂ ਵੱਧ ਸੇਵਾ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਦੀ ਅਗਵਾਈ ਦੇ ਵਿੱਚ ਕੀਤੀ ਜਾ ਰਹੀ ਹੈ। Jagbani ਔਰ Darshan Tv ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।